ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਸਾਡੇ YouTube channel Punjabi Tadka cooking ਤੇ। ਅੱਜ ਆਪਾਂ ਬਣਾਵਾਂਗੇ ਕੱਦੂ ਦੀ ਸਬਜ਼ੀ ਦੁੱਧ ਤੇ ਮਲਾਈ ਵਾਲੀ। ਹੁਣ ਆਪਾਂ ਇੱਕ ਕੜਾਹੀ ਲੈ ਲਵਾਂਗੇ ਤੇ ਇਸ ਵਿੱਚ ਆਪਾਂ ਇੱਕ ਕੜਛੀ ਘਿਓ ਦੀ ਪਾਵਾਂਗੇ। ਤੁਸੀਂ ਇਹ ਸਬਜ਼ੀ ਘਿਓ ਵਿੱਚ ਹੀ ਬਣਾਓ। ਇੱਕ ਚਮਚਾ ਆਪਾਂ ਜੀਰਾ ਪਾ ਦਿਆਂਗੇ ਤੇ ਕੱਟੇ ਹੋਏ ਪਿਆਜ਼ ਤੇ ਹਰੀ ਮਿਰਚ ਪਾਵਾਂਗੇ। ਪਿਆਜ਼ਾਂ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਹੁਣ ਆਪਣੇ ਪਿਆਜ਼ ਗੋਲਡਨ ਬਰਾਊਨ ਹੋ ਗਏ ਨੇ ਤੇ ਹੁਣ ਆਪਾਂ ਇਸ ਵਿੱਚ ਕੱਟੇ ਹੋਏ ਕੱਦੂ ਪਾ ਦਿਆਂਗੇ। ਕੱਦੂਆਂ ਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਇਸ ਨੂੰ ਆਪਾਂ ਦਸ ਮਿੰਟ ਲੋ ਫਲੇਮ ਤੇ ਪਕਾਵਾਂਗੇ। ਦਸ ਮਿੰਟ ਹੋਣ ਤੋਂ ਬਾਅਦ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਇਸ ਵਿੱਚ ਮਿਰਚ ਮਸਾਲੇ ਪਾ ਦਿਆਂਗੇ। ਮਿਰਚ ਮਸਾਲੇ ਪਾਉਣ ਤੋਂ ਬਾਅਦ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦਿਆਂਗੇ ਤੇ ਇਸ ਵਿੱਚ ਆਪਾਂ ਇੱਕ ਗਲਾਸ ਪਾਣੀ ਦਾ ਪਾ ਦਿਆਂਗੇ। ਹੁਣ ਆਪਾਂ ਪਾਣੀ ਪਾ ਕੇ ਇਸ ਨੂੰ ਪੰਦਰਾਂ ਮਿੰਟ ਲੋ ਫਲੇਮ ਤੇ ਪਕਾਵਾਂਗੇ। ਪੰਦਰਾਂ ਮਿੰਟ ਬਾਅਦ ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਹੈ ਤੇ ਆਪਾਂ ਗੈਸ ਆਫ ਕਰ ਦਿਆਂਗੇ ਤੇ ਹੁਣ ਆਪਾਂ ਇਸ ਵਿੱਚ ਦੁੱਧ ਤੇ ਮਲਾਈ ਪਾਵਾਂਗੇ। ਦੁੱਧ ਤੇ ਮਲਾਈ ਨੂੰ ਆਪਾਂ ਚੰਗੀ ਤਰ੍ਹਾਂ ਸਬਜ਼ੀ ਵਿੱਚ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਜੇ ਤੁਹਾਨੂੰ ਸਾਡੀ ਰੈਸਪੀ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।